ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਨੌ ਵੱਜ ਚੁੱਕੇ ਨੇ ਤੇ ਮੈਂ ਆਪਣੇ ਕੱਪੜੇ ਧੋਣ ਦੀ ਤਿਆਰੀ ਵਿੱਚ ਹਾਂ। ਕੱਪੜਿਆਂ ਨੂੰ ਮਸ਼ੀਨ ਲੱਗ ਚੁੱਕੀ ਹੈ ਤੇ ਮੈਂ ਅੱਜ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਯੂਜ਼ਫੁਲ ਪ੍ਰੋਡਕਟ ਲੈ ਕੇ ਆਈ ਹਾਂ। ਜਿੱਦਾਂ ਕਿ ਆਪਾਂ ਨੂੰ ਪਤਾ ਹੀ ਹੈ, ਬਰਸਾਤ ਦਾ ਮੌਸਮ ਹੈ, ਮੀਂਹ ਪੈਂਦਾ ਰਹਿੰਦਾ ਤੇ ਕੱਪੜਿਆਂ ਵਿੱਚੋਂ ਸਮੈਲ ਜਾਂਦੀ ਨਹੀਂ ਹੈਗੀ। ਚੰਗੀ ਤਰ੍ਹਾਂ ਧੁੱਪਾਂ ਨਾ ਨਿਕਲਣ ਨਿਕਲਣ ਕਰਕੇ ਕੱਪੜੇ ਸੁੱਕਦੇ ਨਹੀਂ ਹੈਗੇ ਤੇ ਉਹਨਾਂ ਵਿੱਚੋਂ ਸਮੈਲ ਜਿਹੀ ਆਈ ਜਾਂਦੀ ਹੈ। ਇਹ ਪ੍ਰੋਡਕਟ ਤੁਹਾਨੂੰ Amazon ਤੇ Flipkart ਤੋਂ ਆਸਾਨੀ ਨਾਲ ਮਿਲ ਜੂਗਾ, ਬਟ ਮੈਨੂੰ ਇਹ ਮੇਰੀ ਮੰਮਾ ਨੇ ਗਿਫਟ ਕੀਤਾ ਸੀਗਾ। ਤੇ ਇਸ ਦੇ ਵਿੱਚ ਜੋ ਦਾਣੇ ਹੁੰਦੇ ਨੇ, ਉਹ ਲਗਭਗ ਮਤਲਬ ਤੁਸੀਂ ਆਪਣੀ ਉਹਦੇ ਅਨੁਸਾਰ ਪਾ ਸਕਦੇ, ਕੱਪੜਿਆਂ ਦੇ ਅਨੁਸਾਰ। ਮੈਂ ਇੱਥੇ ਪੰਜ ਛੇ ਕੁ ਦਾਣੇ ਪਾਏ ਨੇ। ਇਹਨਾਂ ਦੀ ਸਮੈਲ ਇੰਨੀ ਜ਼ਿਆਦਾ ਤੇਜ਼ ਹੈ, ਮਤਲਬ ਕੱਪੜਿਆਂ ਵਿੱਚੋਂ ਬਿਲਕੁਲ ਵੀ ਜੋ ਗੰਦੀ ਸਮੈਲ ਆਉਂਦੀ ਹੁੰਦੀ, ਉਹ ਨਹੀਂ ਆਉਂਦੀ ਹੈਗੀ। ਇੱਕ ਇੱਕ ਦੋ ਦਿਨ ਇਹ ਆਸਾਨੀ ਨਾਲ ਕੱਢ ਜਾਂਦਾ, ਮਤਲਬ ਇੱਕ ਦਿਨ ਦੋ ਦਿਨ ਪੂਰੀ ਬਹੁਤ ਸੋਹਣੀ ਸਮੈਲ ਆਉਂਦੀ ਇਹਦੇ ਵਿੱਚੋਂ। ਹਾਂ, ਜੇ ਤੁਸੀਂ ਵੱਧ ਪਾਉਂਗੇ ਫਿਰ ਤਾਂ ਹਫ਼ਤਾ ਹਫ਼ਤਾ ਵੀ ਬਹੁਤ ਸੋਹਣੀ ਸਮੈਲ ਆਉਂਦੀ ਰਹਿੰਦੀ ਹੈ, ਬਦਬੂ ਨਹੀਂ ਆਉਂਦੀ ਹੈਗੀ ਬਿਲਕੁਲ ਵੀ ਕੱਪੜਿਆਂ ਵਿੱਚੋਂ। ਵੈਸੇ ਤਾਂ ਆਪਾਂ ਚਲੋ ਸਰਫ ਵਿੱਚੋਂ ਵੀ ਸੋਹਣੀ ਸਮੈਲ ਆਉਂਦੀ ਰਹਿੰਦੀ ਹੈ, ਪਰ ਜਿਹੜਾ ਇਹ ਪ੍ਰੋਡਕਟ ਹੈ ਬਹੁਤ ਹੀ ਜ਼ਿਆਦਾ ਯੂਜ਼ਫੁਲ ਹੈ। ਇਸ ਨਾਲ ਕੱਪੜਿਆਂ ਵਿੱਚੋਂ ਬਿਲਕੁਲ ਵੀ ਗੰਦੀ ਸਮੈਲ ਨਹੀਂ ਆਉਂਦੀ ਹੈਗੀ। ਕੱਪੜੇ ਬਹੁਤ ਸੋਹਣੇ, ਮਤਲਬ ਰੰਗ ਬਿਰੰਗੇ ਐਨ ਮਹਿਕਦੇ ਜਿਹੇ ਨੇ, ਪਤਾ ਲੱਗਦਾ ਕਿ ਹਾਂ ਕੱਪੜੇ ਮਤਲਬ ਕੁਛ ਖਾਸ ਚੀਜ਼ ਪਾਈ ਹੈ। ਤਿੰਨ ਦਿਨਾਂ ਦੇ ਮੇਰੇ ਕੱਪੜੇ ਹੋ ਗਏ ਸੀ, ਤੁਸੀਂ ਦੇਖ ਸਕਦੇ ਹੋ ਤਿੰਨ ਚਾਰ ਤਾਰਾਂ ਮੇਰੀਆਂ ਭਰ ਚੁੱਕੀਆਂ ਨੇ ਅਤੇ ਗੁਰਨਵਾਜ ਦਾ ਇੱਕ ਲਹਿਦਾ ਸਟੈਂਡ ਭਰ ਚੁੱਕਿਆ। ਅਤੇ ਕਈ ਦਿਨ ਹੋ ਗਏ ਇਹ ਬਿਮਾਰ ਹੋਣ ਕਰਕੇ ਸਕੂਲ ਨਹੀਂ ਜਾਂਦਾ ਹੈਗਾ, ਇਸ ਲਈ ਫਿਰ ਮੈਂ ਇਸ ਦਾ ਬੈਗ ਵੀ ਧੋਤਾ। ਆਹ ਦੇਖੋ, ਤਿੰਨ ਚਾਰ ਤਾਰਾਂ ਮੇਰੇ ਭਰੀਆਂ ਪਈਆਂ ਨੇ, ਦੋ ਤਿੰਨ ਪੱਗਾਂ ਵੀ ਧੋਤੀਆਂ ਸੀਗੀਆਂ। ਅਤੇ ਆਹ ਦੇਖੋ, ਗੁਰਨਵਾਜ ਦਾ ਬੈਗ ਵੀ ਧੋਤਾ। ਹਾਂ, ਚਲੋ ਤਿੰਨ ਚਾਰ ਦਿਨ ਹੋ ਗਏ ਘਰ ਹੈ। ਬਹੁਤ ਹੀ ਸੋਹਣੀ ਸਮੈਲ ਆਉਂਦੀ ਹੈ ਕੱਪੜਿਆਂ ਵਿੱਚੋਂ। ਤੁਸੀਂ ਇਹ ਪ੍ਰੋਡਕਟ Amazon ਜਾਂ Flipkart 'ਚੋਂ ਆਸਾਨੀ ਨਾਲ ਲੈ ਸਕਦੇ ਹੋ। ਦੇਖੋ, ਇਹ ਦਸ ਵੱਜ ਚੁੱਕੇ ਨੇ, ਹੁਣ ਘੰਟਾ ਲੱਗ ਗਿਆ ਮੈਨੂੰ ਲਗਭਗ। ਮੇਰੇ ਦੁਪਹਿਰ ਫਰੀ ਦੇ ਫੁੱਲ ਵੀ ਖਿੜ ਚੁੱਕੇ ਨੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।